ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਧੂਰੀ ਤੋਂ, ਜਿੱਥੇ ਕਿ ਉੱਘੇ ਸਮਾਜ ਸੇਵੀ ਸਵਰਗਵਾਸੀ ਸ੍ਰੀ ਸੰਦੀਪ ਸਿੰਗਲਾ ਜੀ ਦੀ ਤੀਸਰੀ ਬਰਸੀ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਧੂਰੀ ਵਿਖੇ ਪਾਏ ਗਏ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਤੇ ਸਮਾਜਿਕ ਪਾਰਟੀਆਂ ਵੱਲੋਂ ਸਵਰਗਵਾਸੀ ਸ੍ਰੀ ਸੰਦੀਪ ਸਿੰਗਲਾ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਆਓ ਦੇਖਦੇ ਹਾਂ ਧੂਰੀ ਤੋਂ DDS bureau ਦੀ ਵਿਸ਼ੇਸ਼ ਰਿਪੋਰਟ।
ਗੋਬਿੰਦ ਹੈ, ਬੋਲੋ, ਸਭ ਗੋਬਿੰਦ ਹੈ। ਫਿਰ ਬੋਲੋ, ਸਭ ਗੋਬਿੰਦ ਹੈ। ਗੋਬਿੰਦ ਬਿਨ ਨਹੀਂ ਕੋਈ। ਜਿਹਦੇ ਅੰਦਰੋਂ ਗੋਬਿੰਦ ਚਲਾ ਗਿਆ, ਉਹ ਸੁਆਹ ਬਣ। ਜਦ ਤੱਕ ਉਹ ਬੈਠਾ, ਉਦੋਂ ਤੱਕ ਸਤਿਕਾਰ ਹੁੰਦਾ। ਸੋ ਸਰੋਪਾਉ ਦੀ ਬਖਸ਼ਿਸ਼ ਕੀਤੀ ਜਾ ਰਹੀ ਹੈ। ਸਤਿਕਾਰਯੋਗ ਸਿੰਗਲਾ ਸਾਹਿਬ। ਕੌੜਾ ਨਹੀਂ ਬੋਲਦੇ, ਮਿੱਠਾ ਬੋਲਦੇ ਹਾਂ, ਕਿਉਂਕਿ ਜੇ ਕੌੜਾ ਬੋਲਾਂਗੇ ਤਾਂ ਪਰਮਾਤਮਾ ਖੁਸ਼, ਸਭ ਤੋਂ ਪਹਿਲਾਂ ਸਾਡੇ ਤੋਂ ਵਿਛੜ ਗਿਆ ਸੰਦੀਪ, ਪਰ ਸੇਵਾਵਾਂ ਚੱਲਦੀਆਂ, ਇਹਨਾਂ ਦਾ ਪਿਆਰ। ਜਾਏਗਾ ਸਭ ਤੋਂ ਪਹਿਲੇ ਉਹ ਨੰਗ ਪਾਉ ਤੇ ਗਏ, ਜਿਨ ਕੇ ਲੱਖ ਕਰੋੜ ਕਬੀਰ। ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋੜ। ਚਲਤੀ ਵਾਰ ਨਾ ਕੁਛ ਮਿਲਿਓ, ਲੈ ਲੰਗੋਟੀ ਤੋੜ। ਮੇਰਾ ਮੁਝ ਮੈਂ ਕੁਛ ਨਹੀਂ, ਮੇਰਾ ਮੁਝ ਮੈਂ ਕੁਛ ਨਹੀਂ, ਮੁਝ ਮੈਂ ਕੁਛ ਨਹੀਂ, ਮੇਰਾ ਮੁਝ ਮੈਂ ਕੁਛ ਹੈ ਸੋ ਤੇਰਾ, ਜੋ ਕੁਛ ਹੈ ਸੋ ਤੇਰਾ, ਜੋ ਜੋ ਕੁਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕੁਛ ਨਹੀਂ, ਮੇਰਾ ਮੁਝ ਮੈਂ ਤੇਰਾ।
ਦੁਖ ਹੈ
ਨਮਸਕਾਰ ਜੀ। ਨਮਸਕਾਰ।
ਪਾਰਕ ਤੇਰੀ।
ਤੁਮਰੀ ਕਿਰਪਾ ਮੈਂ ਸੂਖ ਘਨੇਰੇ ਹੋਏ ਨਾ ਹੋਏ ਏਉ ਜਾ ਭਗਵੰਤ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੁਣਾਂ ਜੀ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਸਭ ਚਰਨਾਂ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਸਭ ਚਰਨਾਂ ਜੀ ਸਹਾਇ। ਦਸੋਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ।
ਚੇਅਰਮੈਨ ਸਾਹਿਬ, ਅੱਜ ਸੰਦੀਪ ਸਿੰਗਲਾ ਜੀ ਦੀ ਬਰਸੀ ਹੈ, ਤੁਸੀਂ ਪਹੁੰਚੋ, ਕੀ ਕਹਿਣਾ?
ਸਰ, ਸਾਡਾ ਭਰਾ ਜਿਹੜਾ 3 ਸਾਲ ਪਹਿਲਾਂ ਚਲ ਗਿਆ ਸੀਗਾ ਸਾਡੇ ਤੋਂ ਔਰ ਇੱਕ ਅਣਸੁਖਾਵੀਂ ਘਟਨਾ ਦੇ ਵਿੱਚ, ਐਕਸੀਡੈਂਟ ਦੇ ਵਿੱਚ, ਅੱਜ ਸਾਰੇ ਦੇ ਸਾਰੇ ਇਕੱਠੇ ਹੋ ਕੇ ਉਹਦੀ ਬਰਸੀ ਮਨਾਉਣ ਲਈ ਇਕੱਠੇ ਹੋਏ ਆ ਔਰ ਉਹ ਸਾਡੇ ਲਈ ਬੜੀਆਂ ਸਮਾਜਿਕ ਰੀਤਾਂ ਪਾ ਕੇ ਗਿਆ। ਉਹਨੇ ਕਰੋਨਾ 'ਚ ਬੜਾ ਕੰਮ ਕੀਤਾ ਸੀਗਾ, ਕਿਸਾਨ ਅੰਦੋਲਨ ਵੇਲੇ ਬੜਾ ਉਹਨਾਂ ਨੇ ਕੰਮ ਕੀਤਾ, ਪਾਰਟੀ 'ਚ ਰਹਿੰਦਿਆਂ ਵੀ ਸੇਵਾ ਭਾਵ ਦੇ ਨਾਲ ਕੰਮ ਕਰਦੇ ਸੀ। ਅਜਿਹੇ ਭਰਾ ਨੂੰ ਯਾਦ ਕਰਨ ਦੇ ਲਈ ਅੱਜ ਸਾਰੀ ਸੰਗਤ ਆਲੇ ਦੁਆਲੇ ਹਲਕਿਆਂ ਤੋਂ, ਦੂਰ ਦੁਰਾਡੇ ਤੁਸੀਂ ਦੇਖ ਲਓ, ਸਾਰੇ ਆਏ ਆ ਔਰ ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਕਮੀ ਮਹਿਸੂਸ ਹੋ ਰਹੀ ਹੈ।
ਇਸ ਚੀਜ਼ ਦੀ?
ਉਹਨਾਂ ਦੇ ਜਾਣ ਦੀ ਜੀ।
ਬਿਲਕੁਲ ਜੀ, ਇਹੋ ਜਿਹੇ ਭਰਾ ਦੀ ਜਿਹੜਾ ਸਮਾਜ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ ਸੀ, ਪਾਰਟੀ ਦੀਆਂ ਹਰੇਕ ਐਕਟੀਵਿਟੀ 'ਚ ਬੜਾ ਵੱਡਾ ਯੋਗਦਾਨ ਪਾਉਂਦਾ ਸੀ, ਉਹਦੇ ਜਾਣ ਦੀ ਕਮੀ ਤਾਂ ਹਮੇਸ਼ਾ ਖਲਦੀ ਰਹੂਗੀ। ਹਾਲਾਂਕਿ ਉਹਨਾਂ ਦੇ ਫਾਦਰ ਸਾਹਿਬ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨੌਜਵਾਨ ਸਾਡਾ ਭਰਾ ਸੀਗਾ ਜਿਹੜਾ ਪਾਰਟੀ ਦੀ ਦੂਰ ਦੁਰਾਡੇ ਦੀ ਹਰ ਡਿਊਟੀ ਲੈਂਦਾ ਸੀ, ਮੰਗ ਕੇ ਲੈਂਦਾ ਸੀ, ਉਹਦੇ ਜਾਣ ਦੀ ਕਮੀ ਤਾਂ ਹਮੇਸ਼ਾ ਰਹੂਗੀ।
ਸੰਦੀਪ ਸਿੰਗਲਾ ਜੀ ਦੀ ਤੀਜੀ ਬਰਸੀ ਹੈ, ਕੀ ਕਹਿਣਾ ਚਾਹੋਗੇ?
ਸਾਡੇ ਬਹੁਤ ਹੀ ਹਰਮਨ ਪਿਆਰੇ ਸਾਡੇ ਛੋਟੇ ਵੀਰ ਸੰਦੀਪ ਸਿੰਗਲਾ, ਜੋ ਬੇਵਕਤੀ ਮੌਤ ਦੇ ਵਿੱਚ ਉਹਨਾਂ ਦੀ ਬੇਵਕਤੀ ਮੌਤ ਹੋਈ ਸੜਕ ਹਾਦਸੇ ਵਿੱਚ। ਅੱਜ ਉਹਨਾਂ ਦੀ ਤੀਸਰੀ ਬਰਸੀ ਤੇ ਜਿੰਨੀ ਵੀ ਸੰਗਤ ਆਈ ਹੈ, ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਪਾਰਟੀ ਦੇ ਹੋਰ ਲੀਡਰ ਸਾਹਿਬਾਨ ਵੱਖ-ਵੱਖ ਪਾਰਟੀਆਂ ਦੇ, ਕਿਉਂਕਿ ਇੱਕ ਬਹੁਤ ਹੋਣਹਾਰ ਸਾਡੇ ਇਲਾਕੇ ਦਾ ਹੀਰਾ ਸੀ ਜੋ ਸਾਡੇ ਤੋਂ ਖੋਇਆ ਪ੍ਰਮਾਤਮਾ ਨੇ। ਸੋ ਅੱਜ ਸਾਰੇ ਹੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਇੱਥੇ ਇਕੱਤਰ ਹੋਏ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰਿਆਂ ਨੇ ਆ ਕੇ ਪਰਿਵਾਰ ਦਾ ਦੁੱਖ ਵੰਡਾਇਆ ਔਰ ਕਾਮਨਾ ਕਰਦੇ ਹਾਂ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਪਰਮਾਤਮਾ ਤੇ ਪਿਛਲੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ।
ਇੱਕ ਬੜਾ ਵੱਡਾ ਘਾਟਾ ਪਿਆ ਸੀਗਾ ਅੱਜ ਤੋਂ 3 ਸਾਲ ਪਹਿਲਾਂ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਡੇ ਵੀਰ ਸੰਦੀਪ ਸਿੰਗਲਾ ਨੂੰ ਤੀਜੀ ਬਰਸੀ ਤੇ ਸ਼ਰਧਾਂਜਲੀ ਦੇਣ ਲਈ ਪਹੁੰਚੇ ਹਾਂ। ਸਾਰੇ ਉਹੀ ਚਿਹਰੇ, ਉਹੀ ਪਰਿਵਾਰ ਸਾਰਾ ਹਾਜ਼ਰ ਹੈ, ਲੇਕਿਨ ਸੰਦੀਪ ਸਾਡੇ ਵਿੱਚ ਨਹੀਂ ਹੈ। ਸੋ ਸੰਦੀਪ ਦਾ ਘਾਟਾ ਜਿਹੜਾ ਸਾਨੂੰ ਕਦੇ ਵੀ ਨਹੀਂ ਭੁੱਲ ਸਕਦਾ। ਅੱਜ ਅਸੀਂ ਆਪਣੇ ਉਸ ਵੀਰ ਨੂੰ ਸ਼ਰਧਾਂਜਲੀ ਦੇਣ ਲਈ ਆਏ ਹਾਂ। ਪਰਮਾਤਮਾ ਉਹਦੇ ਪਰਿਵਾਰ ਨੂੰ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਬਹੁਤ ਧੰਨਵਾਦ।
ਧਾਂਦਰਾ ਸਾਹਿਬ, ਅੱਜ ਸੰਦੀਪ ਸਿੰਗਲਾ ਜੀ ਦੀ ਤੀਜੀ ਬਰਸੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਇੱਕ ਸਾਥੀ ਜਿਹਨੇ ਪੂਰੇ ਪੰਜਾਬ ਦੇ ਵਿੱਚ ਨਾਮ ਕਮਾਇਆ, ਨੌਜਵਾਨ ਯੂਥ ਲੀਡਰ ਸੀ ਤੇ ਜਿਹਨੇ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਕਿਸਾਨੀ ਅੰਦੋਲਨ ਦੇ ਵਿੱਚ ਖੜਾ ਰਿਹਾ ਤੇ ਉੱਥੇ ਲੰਗਰ ਦੀ ਸੇਵਾ ਕੀਤੀ। ਅੱਜ ਉਹਦੀ ਯਾਦ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਤੇ ਉਹ ਯਾਦ ਨੂੰ ਦੁਬਾਰੇ ਯਾਦ ਲੋਕਾਂ ਨੂੰ ਕਰਾਇਆ ਗਿਆ।
ਤੁਹਾਨੂੰ ਹੀ ਲੱਗਦਾ ਤੁਹਾਡਾ ਨਾਲ ਦਾ ਸਾਥੀ ਦੀ ਅੱਜ ਉਹਦੀ ਯਾਦ ਆਉਂਦੀ ਹੋਊ, ਕਿਵੇਂ ਲੱਗਦਾ?
ਦੇਖੋ ਬਾਈ ਜੀ, ਅਸੀਂ ਬੜਾ ਲੰਬਾ ਸਮਾਂ ਇਕੱਠੇ ਰਹੇ। ਮੈਂ ਬੜਾ ਛੋਟਾ ਸੀ, ਸੰਦੀਪ ਜੀ ਨੇ ਮੈਨੂੰ ਉਂਗਲੀ ਫੜ ਕੇ ਰਾਜਨੀਤੀ ਦੀ ਸਿਖਾਇਆ ਤੇ ਮੇਰੇ ਭਰਾ ਦੀ ਮੈਨੂੰ ਯਾਦ ਤਾਂ ਆਉਣੀ ਆਉਣੀ ਆ।
ਇਹ ਘਾਟਾ ਕਦੀ ਪੂਰਾ ਹੋ ਸਕਦਾ?
ਇਹ ਪੂਰੇ ਸਮਾਜ ਲਈ ਘਾਟਾ ਨਹੀਂ ਪੂਰਾ ਹੋ ਸਕਦਾ ਜੀ, ਨਾ ਪਰਿਵਾਰ ਲਈ ਘਾਟਾ ਪੂਰਾ ਹੋ ਸਕਦਾ, ਨਾ ਆਮ ਆਦਮੀ ਪਾਰਟੀ ਲਈ ਘਾਟਾ ਪੂਰਾ ਹੋ ਸਕਦਾ। ਇਹਦਾ ਬਹੁਤ ਵੱਡਾ ਘਾਟਾ ਜਿਹੜਾ, ਬਹੁਤ ਵੱਡਾ ਲਾਸ ਪਿਆ, ਪਰਿਵਾਰ ਨੂੰ ਵੀ ਪਿਆ, ਆਮ ਸਮਾਜ ਨੂੰ ਵੀ ਪਿਆ। ਇੱਕ ਸੇਵਾਦਾਰ ਸੀ, ਲੋਕਾਂ ਦੇ ਗਰੀਬਾਂ ਦੇ ਵਿੱਚ ਖੜਨ ਵਾਲਾ ਮਸੀਹਾ ਸੀ ਤੇ ਆਮ ਆਦਮੀ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ।